ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਵਾਹਿਗੁਰੂ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨੀ ਜਾਣਾ। ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨੀ ਜਾਣਾ।
ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨੀ ਜਾਣਾ। ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨੀ ਜਾਣਾ।
ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ।
ਵਾਹਿਗੁਰੂ।
ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ।
ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ। ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ।
ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ। ਭਵ ਸਾਗਰ ਨਹੀਂ ਜਾਣਾ, ਤਰਿਆ ਭਵ ਸਾਗਰ ਨਹੀਂ ਜਾਣਾ।
ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਸਤ ਸੰਗਤ ਬਾਝੋਂ ਜੀ ਤਰਿਆ ਭਵ
ਸਾਗਰ ਨਹੀਂ ਜਾਣਾ। ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਸਤ ਸੰਗਤ ਬਾਝੋਂ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ ਸਾਡੇ ਬਹੁਤ ਸਤਿਕਾਰਯੋਗ ਬਾਬਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਐਡਾ ਵੱਡਾ ਉੱਦਮ ਉਪਰਾਲਾ ਸੰਗਤਾਂ ਦੇ ਭਲੇ ਵਾਸਤੇ ਕੀਤਾ ਹੈ। ਇਹ ਸੱਚ ਲਿਖਿਆ ਗੁਰਬਾਣੀ ਵਿੱਚ, ਘੋੜ ਬਿਨਾ ਕੈਸੇ ਅਸਵਾਰ, ਸਾਧੂ ਬਿਨਾ ਨਾਹੀ ਦਰਬਾਰ। ਸਾਧੂਆਂ ਤੋਂ ਬਿਨਾ, ਗੁਰਮੁਖਾਂ ਤੋਂ ਬਿਨਾ ਸਤਿਗੁਰੂ ਕਹਿੰਦੇ ਅਸਥਾਨ ਗੁਰਮੁਖਾਂ ਤੋਂ ਬਿਨਾ ਸੋਭਾ ਨਹੀਂ ਪਾਉਂਦੇ। ਘੋੜੇ ਤੋਂ ਬਿਨਾ ਕਹਿੰਦੇ ਸਵਾਰੀ ਨਹੀਂ ਹੁੰਦੀ। ਬੜੀ ਮਹਾਨ ਕਿਰਪਾ ਹੈ ਇਸ ਇਲਾਕੇ ਤੇ, ਜਿਨ੍ਹਾਂ ਨੂੰ ਰੱਬ ਦੇ ਪਿਆਰੇ ਗੁਰਮੁਖ ਪਿਆਰੇ ਮਿਲੇ ਨੇ। ਅੱਜ ਦੇ ਸਮੇਂ ਵਿੱਚ ਜਿਹਨੇ ਤਰਨਾ ਹੈ ਨਾ ਇਸ ਦੁਨੀਆ ਤੋਂ, ਸੱਚੇ ਪਾਤਸ਼ਾਹ ਕਹਿੰਦੇ ਸੰਗਤ ਵਿੱਚ ਆ ਜਾ ਕਰ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਜਿਹੜੀ ਗੁਰੂ ਦੀ ਸੰਗਤ ਹੈ ਨਾ, ਇੱਥੇ ਗੁਰੂ ਦੀ ਸੰਗਤ ਵਿੱਚ ਇੱਕੋ ਜਿਹਾ ਉਪਦੇਸ਼ ਮੀਂਹ ਵਰਸਦਾ ਗੁਰੂ ਦੇ ਉਪਦੇਸ਼ ਦਾ।
ਉਸ ਉਪਦੇਸ਼ ਨੂੰ ਗ੍ਰਹਿਣ ਕਰਨਾ ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਕਈ ਲਾਹੇ ਪ੍ਰਾਪਤ ਕਰ ਜਾਂਦੇ ਨੇ, ਕਈ ਖਾਲੀ ਦੇ ਖਾਲੀ ਰਹਿ ਜਾਂਦੇ ਨੇ। ਬਾਰਿਸ਼ ਪੈਂਦੀ ਹੈ ਨਾ, ਪੈਂਦੀ ਸਾਰਿਆਂ ਵਾਸਤੇ ਹੈ, ਪਰ ਕਈ ਭਾਂਡੇ ਮੁੱਧੇ ਪਏ ਹੁੰਦੇ ਨੇ, ਉਹ ਖਾਲੀ ਰਹਿ ਜਾਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਡਾ ਹਿਰਦਾ ਰੂਪੀ ਭਾਂਡਾ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਸਿੱਧਾ ਹੋਣਾ ਚਾਹੀਦਾ ਹੈ। ਗੁਰੂ ਤਾਂ ਬਾਜਾਂ ਮਾਰਦਾ ਹੈ, ਸੱਚੇ ਪਾਤਸ਼ਾਹ ਬਾਜਾਂ ਮਾਰਦੇ ਨੇ ਅੰਮ੍ਰਿਤ ਵੇਲੇ। ਕਿੱਦਾਂ ਬਾਜਾਂ ਮਾਰਦੇ ਨੇ? ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਸਾਡਾ ਸਤਿਗੁਰੂ ਅੰਮ੍ਰਿਤ ਵੇਲੇ ਬਾਜਾਂ ਮਾਰਦਾ ਹੈ, ਪਰ ਸਾਡੇ ਮਾੜੇ ਭਾਗ, ਸਾਡੀ ਬਦਕਿਸਮਤ ਲਾ ਲਓ, ਜਦੋਂ ਗੁਰੂ ਬਾਜਾਂ ਮਾਰਦਾ ਹੈ, ਇਹ ਮਨੁੱਖ ਨੀਂਦਰ ਵਿੱਚ ਸੁੱਤਾ ਪਿਆ ਹੁੰਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਅੰਮ੍ਰਿਤ ਵੇਲੇ ਜਿਹੜਾ ਅੰਮ੍ਰਿਤ ਵੇਲਾ ਹੈ, ਇਹ ਬਖਸ਼ਿਸ਼ਾਂ ਦਾ ਟਾਈਮ ਹੈ। ਉਸ ਵੇਲੇ ਗੁਰੂ ਬਖਸ਼ਿਸ਼ ਕਰਦਾ ਹੈ। ਇਸ ਕਰਕੇ ਸਤਿਗੁਰੂ ਭਾਈ ਬਾਜਾਂ ਮਾਰਦੇ ਨੇ ਆਪਾਂ ਨੂੰ ਸਾਰਿਆਂ ਨੂੰ ਅੰਮ੍ਰਿਤ ਵੇਲੇ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਸੱਚੀ ਬਾਣੀ ਗਾਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਗਾਵੋ ਸਿੱਖ ਸਤਿਗੁਰ ਕੇ ਪਿਆਰਿਓ।
ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ।
ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ।
ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ।
ਸਿੱਖ ਸਤਿਗੁਰ ਕੇ ਪਿਆਰੇ ਹੋ, ਸਿੱਖ ਸਤਿਗੁਰ ਕੇ ਪਿਆਰੇ ਹੋ, ਸਿੱਖ ਸਤਿਗੁਰ ਕੇ ਪਿਆਰੇ ਹੋ, ਸਿੱਖ ਸਤਿਗੁਰ ਕੇ ਪਿਆਰੇ।
ਗਾਵੋ ਸੱਚੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ, ਗਾਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ, ਗਾਵੋ ਸਿੱਖ ਸਤਿਗੁਰ ਕੇ ਪਿਆਰਿਓ।
ਸਤਿਗੁਰੂ ਬਾਜਾਂ ਮਾਰਦਾ ਭਾਈ ਆਓ, ਕਿਉਂਕਿ ਅੱਜ ਦੇ ਸਮੇਂ ਵਿੱਚ ਸਤਿਗੁਰਾਂ ਨੇ ਸੰਗਤ ਬਖਸ਼ਿਸ਼ ਕੀਤੀ ਹੈ, ਸੇਵਾ ਕੀਤੀ ਹੈ ਕਿ ਇਸ ਜੀਵ ਦਾ ਭਲਾ ਹੋ ਸਕੇ। ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਬਚਨ ਕਰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਹੁਣ ਕਈ ਕਹਿੰਦੇ ਨੇ ਨਾ, ਮੈਨੂੰ ਭਟਕਣਾ ਜੀ ਲੱਗੀ ਰਹਿੰਦੀ ਹੈ, ਮੇਰਾ ਜੀ ਨਹੀਂ ਲੱਗਦਾ, ਬੇਚੈਨੀ ਹੋ ਰਹੀ ਹੈ। ਇਹ ਕਿਉਂ ਹੋ ਰਹੀ ਹੈ? ਅਸੀਂ ਸਤਿਗੁਰਾਂ ਦੇ ਨਾਲੋਂ ਟੁੱਟ ਚੁੱਕੇ ਹਾਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਮੱਛੀ ਨੂੰ ਇੱਕ ਰੋਗ ਹੈ ਪਾਣੀ ਦਾ। ਬੜੇ ਜੀਵ ਨੇ ਜਿਨ੍ਹਾਂ ਨੂੰ ਇੱਕ ਇੱਕ ਰੋਗ ਹੈ, ਪਰ ਇਹ ਮਨੁੱਖ ਨੂੰ ਪੰਜ ਲੱਗੇ ਹੋਏ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਤਿਗੁਰੂ ਬਚਨ ਕਰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਤੇਰੇ ਅੰਦਰ ਚੌਵੀ ਘੰਟੇ ਕਲੇਸ਼ ਹੋ ਰਿਹਾ ਹੈ। ਕਦੇ ਕਾਮ ਡੇਗ ਲੈਂਦਾ ਹੈ, ਕਦੇ ਕ੍ਰੋਧ ਡੇਗ ਲੈਂਦਾ ਹੈ, ਕਦੇ ਲੋਭ ਡੇਗ ਲੈਂਦਾ ਹੈ, ਕਦੇ ਮੋਹ ਡੇਗ ਲੈਂਦਾ ਹੈ, ਕਦੇ ਹੰਕਾਰ ਡੇਗ ਲੈਂਦਾ ਹੈ।
ਸੱਚੇ ਪਾਤਸ਼ਾਹ ਕਹਿੰਦੇ ਜੇ ਤੂੰ ਸ਼ਾਂਤੀ ਲੈਣੀ ਹੈ ਨਾ, ਆਨੰਦ ਲੈਣਾ ਹੈ, ਫਿਰ ਸਿਮਰਨ ਦੇ ਨਾਲ ਜੁੜ ਜਾ, ਸਿਮਰਨ ਕਰਿਆ ਕਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬਚਨ ਆਉਂਦਾ ਹੈ, ਹਰ ਹਰ ਅੱਖਰ ਇਹ ਦੋਏ ਮਾਲਾ, ਜਪਤ ਜਪਤ ਭਏ ਦੀਨ ਦਿਆਲਾ। ਪੁਰਾਤਨ ਸਮਿਆਂ ਦੇ ਵਿੱਚ ਮਹਾਂਪੁਰਖ ਹੋਏ, ਗੁਰੂ ਦੇ ਭਗਤ ਜਨ ਹੋਏ, ਉਹ ਹਰੇ ਹਰੇ ਦਾ ਰਾਮ ਰਾਮ ਦਾ ਸਿਮਰਨ ਕਰਦੇ ਸੀ। ਕਿਉਂਕਿ ਗੁਰੂ ਪਿਆਰਿਓ, ਤੁਸੀਂ ਮੂਲ ਮੰਤਰ ਦਾ ਜਾਪ ਕਰੋ ਭਾਵੇਂ ਗੁਰੂ ਮੰਤਰ ਦਾ ਕਰੋ, ਸਤਿਗੁਰੂ ਨੇ ਉਸੇ ਵਿੱਚ ਕਿਰਪਾ ਕਰ ਦੇਣੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਿਮਰਨ ਦੇ ਵਿੱਚ ਬੜੀਆਂ ਪਾਵਰਾਂ ਨੇ, ਬੜੀਆਂ ਤਾਕਤਾਂ ਨੇ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਵੀ ਸੰਗਤ ਵਿੱਚ ਆਵੇਂ, ਆਪਣੇ ਹਿਰਦਾ ਰੂਪੀ ਭਾਂਡੇ ਨੂੰ ਸਿੱਧਾ ਕਰਕੇ ਆਈ। ਹਿਰਦੇ ਰੂਪੀ ਭਾਂਡੇ ਨੂੰ ਸਿੱਧਾ ਕਰਕੇ ਆਈ। ਅੱਜ ਤੁਸੀਂ ਸੰਗਤ ਵਿੱਚ ਬੈਠੇ ਹੋ ਨਾ ਸਾਰੇ, ਬੜੀ ਵਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰੀਂਦੀ ਹੈ, ਤੁਸੀਂ ਸਾਰੇ ਸੰਗਤ ਵਿੱਚ ਬੈਠੇ ਹੋ, ਇਹ ਤੁਹਾਡਾ ਕੋਈ ਪਿਛਲਾ ਕਰਮ ਜਾਗਿਆ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਪਿਛਲਾ ਕੋਈ ਕਰਮ ਜਾਗਦਾ ਨਾ, ਉਦੋਂ ਰੱਬ ਦੇ ਪਿਆਰਿਆਂ ਨਾਲ ਮੇਲਾ ਹੁੰਦਾ ਹੈ, ਗੁਰੂ ਦੀਆਂ ਸੰਗਤਾਂ ਨਾਲ ਮੇਲਾ ਹੁੰਦਾ ਹੈ। ਜਦੋਂ ਪਿਛਲਾ ਕੋਈ ਕਰਮ ਜਾਗਦਾ ਹੈ ਤੇ ਅੱਗੇ ਵਾਸਤੇ ਸਾਡੇ ਚੰਗੇ ਕਰਮ ਬਣ ਰਹੇ ਨੇ ਅੱਗੇ ਵਾਸਤੇ। ਇਹ ਗੁਰੂ ਨਾਨਕ ਦਾ ਐਸਾ ਦਰਬਾਰ ਹੈ, ਇੱਥੇ ਚੰਗੇ ਕਰਮ ਬਣਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੱਦਾ ਦੋਸ ਨਾ ਦੇਹੋ ਕਿਸੈ, ਦੋਸ ਕਰਮਾ ਆਪਣਿਆ। ਕਈ ਵਾਰ ਸਾਡੇ ਤੇ ਕੋਈ ਮਾੜਾ ਸਮਾਂ ਆ ਜਾਂਦਾ, ਕੋਈ ਸੰਕਟ ਆ ਜਾਂਦਾ ਹੈ। ਸਤਿਗੁਰੂ ਕਹਿੰਦੇ ਕਿਸੇ ਨੂੰ ਦੋਸ਼ ਨਾ ਦਈਂ, ਇਹ ਤੇਰੇ ਕਰਮਾਂ ਅਨੁਸਾਰ ਤੈਨੂੰ ਮਿਲ ਰਿਹਾ ਹੈ। ਅੱਜ ਕੋਈ ਆਨੰਦ ਲੈ ਰਿਹਾ ਦੁਨੀਆ ਦੇ ਵਿੱਚ, ਸੁੱਖ ਮਾਣਦਾ ਹੈ, ਉਹਦਾ ਕੋਈ ਕਰਮ ਕੀਤਾ ਹੋਇਆ ਸੀ। ਇਹ ਉਹ ਗੁਰੂ ਨਾਨਕ ਦਾ ਦਰਬਾਰ ਹੈ ਪਿਆਰਿਓ, ਜਿੱਥੇ ਚੰਗੇ ਕਰਮ ਬਣਦੇ ਨੇ। ਅਰਦਾਸ ਦੇ ਵਿੱਚ ਅਸੀਂ ਹਰ ਰੋਜ਼ ਇੱਕ ਬਚਨ ਸੁਣਦੇ ਹਾਂ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਇੱਕ ਬਚਨ ਅਸੀਂ ਸੁਣਦੇ ਹਾਂ, ਵਾਹਿਗੁਰੂ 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 ਨਾਮ ਚਿੱਤ ਆਵੈ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਤੇਰੇ ਚੇਤੇ ਆ ਗਿਆ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਅਗਲੇ ਬਚਨ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਨਾਮ ਚੱਲ ਪੈਂਦਾ ਹੈ, ਸਿਮਰਨ ਚੱਲ ਪੈਂਦਾ ਹੈ, ਉਦੋਂ ਫਿਰ ਚੰਗੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਸਾਰੇ ਪਾਸਿਓਂ ਫਿਰ ਸਤਿਗੁਰੂ ਕਿਰਪਾ ਕਰ ਦਿੰਦੇ ਨੇ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਮੇਲੀ ਉਹਨਾਂ ਪਿਆਰਿਆਂ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਮੇਲੀ ਉਹਨਾਂ ਪਿਆਰਿਆਂ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ, ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ।
ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੈ, ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੈ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਹੋ ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਓ ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਵਾਹਿਗੁਰੂ ਮੇਲੀ ਉਹਨਾਂ ਪਿਆਰਿਆਂ ਨੂੰ, ਪਿਆਰੇ ਜੀ ਮੇਲੀ ਉਹਨਾਂ ਪਿਆਰਿਆਂ ਨੂੰ।
ਪਿਆਰੇ ਜੀ
ਵਾਹਿਗੁਰੂ ਮੇਲੀ ਉਹਨਾਂ ਪਿਆਰਿਆਂ ਨੂੰ,
ਓ ਪਿਆਰੇ ਜੀ
ਮੇਲੀ ਉਹਨਾਂ ਪਿਆਰਿਆਂ ਨੂੰ।
ਪਿਆਰੇ ਜੀ ਮੇਲੀ ਉਹਨਾਂ ਪਿਆਰਿਆਂ ਨੂੰ, ਪਿਆਰੇ ਜੀ ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ, ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ।
ਓ ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੈ, ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੈ।
ਭਾਈ ਗੁਰਦਾਸ ਜੀਆਂ ਦਾ ਵਚਨ ਹੈ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ। ਜੇ ਬਰੀਕੀ ਦੇ ਨਾਲ ਇਸ ਸ਼ਬਦ ਦੀ ਵਿਚਾਰ ਕਰੀਏ ਨਾ ਪਿਆਰਿਓ, ਅੱਜ ਹਰ ਕੋਈ ਕਹਿੰਦਾ ਮੈਨੂੰ ਸੁੱਖ ਮਿਲੇ, ਹਰ ਕੋਈ ਕਹਿ ਰਿਹਾ। ਤੇ ਅੱਜ ਹਰ ਕੋਈ ਸੋਚਦਾ ਮੈਨੂੰ ਸੁੱਖ ਮਿਲੇ, ਮੇਰੇ ਤੇ ਕਿਰਪਾ ਹੋਵੇ।
ਪਰ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਪਹਿਲਾਂ ਤੈਨੂੰ ਤੁਰਨਾ ਪਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੈ ਹੋਏ ਲੇਤ ਹੈ। ਜਿਹੜਾ ਪਿਆਰ ਨਾਲ, ਭਾਵਨਾ ਨਾਲ, ਸਤਿਕਾਰ ਨਾਲ ਗੁਰੂ ਵੱਲ ਚੱਲਦਾ ਹੈ, ਫਿਰ ਸੱਚੇ ਪਾਤਸ਼ਾਹ ਅੱਗੇ ਕਰੋੜਾਂ ਕਦਮਾਂ ਹੋ ਕੇ ਆਪਣੇ ਪਿਆਰੇ ਨੂੰ ਲੈਣ ਆਉਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗਤ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੁੰਦਾ, ਭਾਗਾਂ ਤੋਂ ਬਿਨਾਂ ਸੰਗਤ ਨਹੀਂ ਮਿਲਦੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਆਪਾਂ ਬਹੁਤੀ ਲੰਬੀ ਵਿਚਾਰ ਵਿੱਚ ਨਾ ਪਈਏ। ਬੜੇ ਸਤਿਕਾਰਯੋਗ ਮਹਾਂਪੁਰਖ ਬਾਬਾ ਜੀ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਭਾਈ ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਰੱਖਿਓ, ਕਿਉਂਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੜੀਆਂ ਪਾਵਰਾਂ ਦੇ ਮਾਲਕ ਨੇ, ਸ਼ਕਤੀਆਂ ਦੇ ਮਾਲਕ ਨੇ, ਇਹ ਗਿਆਨ ਦੇ ਸਾਗਰ ਨੇ। ਸਾਰੀਆਂ ਸੰਗਤਾਂ ਕਾਹਲੀ ਨਾ ਕਰਿਓ, ਅੱਜ ਸਾਰੇ ਪਿਆਰ ਦੇ ਨਾਲ ਸਾਰੇ ਮਹਾਂਪੁਰਖਾਂ ਦੇ ਕਮਾਏ ਹੋਏ ਬਚਨ ਸਰਵਣ ਕਰਕੇ ਜਾਣੇ ਨੇ। ਤੇ ਸੰਗਤਾਂ ਤੋਂ ਆਗਿਆ ਮੰਗਦੇ ਹਾਂ, ਜਿਤਨਾ ਕੁ ਸਮਾਂ ਹੁਕਮ ਹੋਇਆ ਸੀ ਸੇਵਾਦਾਰਾਂ ਦਾ, ਮਹਾਂਪੁਰਖਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਾ, ਬਾਬਾ ਗੁਰਜੀਤ ਸਿੰਘ ਜੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਉਦਮ ਉਪਰਾਲਾ ਸਮਾਗਮ ਸੰਗਤਾਂ ਵਾਸਤੇ। ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ, ਸਾਡੇ ਨਿਆਣਿਆਂ ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਛੋਟੇ ਬੱਚੇ ਗੁਰਬਾਣੀ ਨਾਲ ਜੁੜਦੇ ਨੇ ਪਿਆਰਿਓ। ਇਹੋ ਜਿਹੇ ਸਮਾਗਮਾਂ ਦੇ ਨਾਲ ਜਿਹੜੇ ਸਾਡੀ ਛੋਟੀ ਪਨੀਰੀ ਹੈ ਨਾ, ਬੱਚੇ ਨੇ, ਉਹਨਾਂ ਦੇ ਅੰਦਰ ਇੱਕ ਜੋਸ਼ ਪੈਦਾ ਹੁੰਦਾ ਹੈ। ਗੁਰਬਾਣੀ ਨਾਲ ਜੁੜਨ ਦਾ ਉਪਰਾਲਾ, ਜੋੜਨ ਦਾ ਉਪਰਾਲਾ ਬਾਬਾ ਜੀ ਨੇ ਕੀਤਾ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਹਾਜ਼ਰੀਆਂ ਪ੍ਰਵਾਨ ਕਰਿਓ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।